ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਕੀ Congress ਪਾਰਟੀ ਦੇ ਵਿੱਚ ਚੱਲ ਰਿਹਾ ਹੈ। Congress ਪਾਰਟੀ ਦੀ ਹਾਈ ਕਮਾਂਡ ਇੰਨੀ ਕੁ ਜ਼ਿਆਦਾ ਧੜੇਬੰਦੀਆਂ ਤੋਂ ਤੰਗ ਆ ਚੁੱਕੀ ਹੈ ਕਿ ਜਿਹੜਾ ਹੈ ਉਹਨਾਂ ਨੂੰ ਸੂਬਾ ਪ੍ਰਧਾਨ ਬਦਲਣਾ ਪੈ ਰਿਹਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਸਾਲਾਂ ਦੇ ਵਿੱਚ Congress ਪਾਰਟੀ ਨੇ ਵੱਡੀ ਮਾਰ ਖਾਧੀ ਹੈ, ਚਾਹੇ ਉਹ ਪੰਜਾਬ ਹੋਵੇ, ਚਾਹੇ ਉਹ ਹਰਿਆਣਾ ਹੋਵੇ, ਕਿਉਂਕਿ ਧੜੇਬੰਦੀਆਂ ਅਕਸਰ ਹੀ Congress ਪਾਰਟੀ ਦੇ ਵਿੱਚ ਬਣਦੀਆਂ ਰਹੀਆਂ। ਉਹਨਾਂ ਧੜੇਬੰਦੀਆਂ ਦਾ ਜੱਗ ਜ਼ਾਹਿਰ ਹੋ ਗਿਆ ਤੇ ਲੋਕ ਸਭਾ ਦੀਆਂ ਚੋਣਾਂ ਵਿੱਚ, ਵਿਧਾਨ ਸਭਾ ਦੀਆਂ ਚੋਣਾਂ ਵਿੱਚ ਜਿਹੜਾ ਹੈ Congress ਪਾਰਟੀ ਨੂੰ ਵੱਡਾ ਘਾਟਾ ਪਿਆ। ਹਾਲਾਂਕਿ Congress ਪਾਰਟੀ ਦੀ ਹਾਈ ਕਮਾਂਡ ਵਾਰ-ਵਾਰ ਕਹਿ ਰਹੀ ਹੈ ਕਿ ਇਹਨਾਂ ਧੜੇਬੰਦੀਆਂ ਨੂੰ ਖਤਮ ਕੀਤਾ ਜਾਵੇ। ਜੇਕਰ ਇਹ ਧੜੇਬੰਦੀਆਂ ਖਤਮ ਨਹੀਂ ਹੋਣਗੀਆਂ ਤਾਂ ਗਰਾਊਂਡ ਲੈਵਲ ਉੱਤੇ ਬੈਠੇ ਵੀ ਲੋਕ ਕੰਮ ਨਹੀਂ ਕਰ ਪਾਉਣਗੇ। ਵਾਰ-ਵਾਰ ਰਾਹੁਲ ਗਾਂਧੀ ਵੱਲੋਂ ਮੀਟਿੰਗ ਕੀਤੀਆਂ ਜਾਂਦੀਆਂ ਨੇ, ਵਾਰ-ਵਾਰ ਰਾਹੁਲ ਗਾਂਧੀ ਵੱਲੋਂ ਸਮਝਾਇਆ ਜਾ ਰਿਹਾ ਹੈ। ਇੱਥੋਂ ਤੱਕ ਕਿ ਭੂਪੇਸ਼ ਬਘੇਲ ਨੇ ਵੀ ਇਹ ਗੱਲ ਕਹੀ ਕਿ ਜਿਹੜੀਆਂ ਧੜੇਬੰਦੀਆਂ ਨੇ ਉਹ ਇੰਨੀਆਂ ਕੁ ਪਰੇਸ਼ਾਨ ਕਰ ਰਹੀਆਂ ਨੇ ਕਿ ਬੱਚੇ ਵੀ ਗੱਲ ਨੂੰ ਸਮਝ ਜਾਂਦੇ ਨੇ, ਲੇਕਿਨ ਪੰਜਾਬ ਦੇ ਵੱਡੇ ਆਗੂ ਇਹਨਾਂ ਗੱਲਾਂ ਨੂੰ ਸਮਝਣ ਵਾਸਤੇ ਰਾਜੀ ਨਹੀਂ ਹੋ ਰਹੇ, ਉਹਨਾਂ ਨੂੰ ਗੱਲ ਸਮਝ ਹੀ ਨਹੀਂ ਆ ਰਹੀ। ਤਾਂ ਕਿਹੜੀ ਪਰੇਸ਼ਾਨੀ ਹੋਈ ਜਿਹੜੀ ਸੂਬਾ ਜਿਹੜਾ ਹੈ ਇੰਚਾਰਜ ਬਦਲਣਾ ਪਿਆ? ਕਿਉਂਕਿ ਜੇਕਰ ਧੜੇਬੰਦੀਆਂ ਖਤਮ ਹੁੰਦੀਆਂ ਤਾਂ ਸੂਬਾ ਪ੍ਰਧਾਨ ਬਦਲਣ ਦੀ ਲੋੜ ਹੀ ਨਾ ਪੈਂਦੀ। ਇੱਕ ਪਾਸੇ Congress ਪਾਰਟੀ ਕਹਿ ਰਹੀ ਹੈ ਕਿ 2027 ਦੇ ਵਿੱਚ ਅਸੀਂ ਵੱਡੀ ਮੱਲ ਮਾਰੀਏ, ਜਿੱਤੀਏ, ਜਿਹੜੇ ਨੇ ਦਿਨ ਬ ਦਿਨ ਆਪਣੇ ਕੰਮ ਕਰਨ ਦੀ ਗੱਲ ਕਰ ਰਹੀ ਹੈ। ਦੂਸਰੇ ਪਾਸੇ ਜਿਹੜਾ ਹੈ Congress ਪਾਰਟੀ ਦੇ ਧੜੇਬੰਦੀਆਂ ਖਤਮ ਨਹੀਂ ਹੋ ਰਹੀਆਂ। ਲੁਧਿਆਣਾ ਵਿੱਚ ਵੀ ਜਿਵੇਂ ਧੜੇਬੰਦੀਆਂ ਕਰਕੇ ਇੱਕ ਸਟੇਜ ਤੇ ਦਿਖਾਈ ਨਹੀਂ ਦਿੱਤੇ। ਜੇਕਰ ਗੱਲ ਕਰੀਏ ਤਾਂ Congress ਪਾਰਟੀ ਦੇ ਆਗੂ ਅਕਸਰ ਹੀ ਇੱਕ ਦੂਜੇ ਖਿਲਾਫ ਬੋਲਦੇ ਵੀ ਨਜ਼ਰ ਆਉਂਦੇ ਨੇ। ਧੜੇਬੰਦੀਆਂ ਨੇ ਇੰਨਾ ਕੁ ਪਰੇਸ਼ਾਨ ਕੀਤਾ ਕਿ ਉਹਦੇ ਚੱਲਦਿਆਂ ਜਿਹੜਾ ਹੈ Congress ਪਾਰਟੀ ਨੂੰ ਆਪਣਾ ਸੂਬਾ ਪ੍ਰਧਾਨ ਹੀ ਬਦਲਣਾ ਪੈ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਸੂਬਾ ਪ੍ਰਧਾਨ ਬਦਲ ਦਿੱਤਾ ਗਿਆ ਹੈ। ਦਰਅਸਲ ਦੇਰ ਸ਼ਾਮ ਕਾਂਗਰਸ ਹਾਈ ਕਮਾਂਡ ਦੇ ਵਿਰੋਧੀ ਧਿਰ ਦੇ ਨੇਤਾ ਤੇ ਹਰਿਆਣਾ ਕਾਂਗਰਸ ਪ੍ਰਧਾਨ ਦੇ ਨਾਵਾਂ ਦਾ ਐਲਾਨ ਕੀਤਾ। ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੂੰ ਵਿਰੋਧੀ ਧਿਰ ਦਾ ਨੇਤਾ ਨਿਯੁਕਤ ਕੀਤਾ ਗਿਆ ਹੈ ਅਤੇ ਸਾਬਕਾ ਸੰਸਦ ਮੈਂਬਰ ਅਤੇ ਸੀਨੀਅਰ ਕਾਂਗਰਸ ਨੇਤਾ ਰਾਹੁਲ ਨਰਿੰਦਰ ਨੂੰ ਹਰਿਆਣਾ ਕਾਂਗਰਸ ਦਾ ਸੂਬਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੇ ਨੇ ਕਾਂਗਰਸ ਨਰਿੰਦਰ ਨੂੰ ਹਰਿਆਣਾ ਕਾਂਗਰਸ ਦਾ ਸੂਬਾ ਪ੍ਰਧਾਨ ਨਿਯੁਕਤ ਕਰ ਦਿੱਤਾ ਗਿਆ ਹੈ, ਕਿਉਂਕਿ ਹਰ ਪਾਸੇ ਇਹ ਉਮੀਦ ਹੈ ਕਿ ਜੇਕਰ ਧੜੇਬੰਦੀਆਂ ਖਤਮ ਹੋਣਗੀਆਂ ਤਾਂ ਹੀ ਕਾਂਗਰਸ ਜਿਹੜੀ ਹੈ ਆਪਣੀ ਜਿਹੜੀ ਨੀਂਹ ਰੱਖ ਪਾਵੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਕਈ ਸਾਲਾਂ ਤੋਂ ਕਾਂਗਰਸ ਆਏ ਦਿਨ ਆਪਣਾ ਸਾਰਾ ਸਿਸਟਮ ਖਰਾਬ ਹੁੰਦਾ ਦੇਖ ਰਹੀ ਹੈ, ਤਾਂ ਹੁਣ ਉਹਨਾਂ ਨੇ ਹਰਿਆਣੇ ਦੇ ਵਿੱਚ ਆਪਣਾ ਸੂਬਾ ਪ੍ਰਧਾਨ ਬਦਲ ਦਿੱਤਾ ਹੈ। ਧੰਨਵਾਦ।